ਲੋ ਵੀ ਸੱਜਣੋ, ਤੁਹਾਡੇ ਨਾਲ ਇੱਕ ਹੋਰ ਨਵੀਂ ਵੀਡੀਓ ਪੇਸ਼ ਕਰ ਰਹੇ ਹਾਂ। ਮੈਨੂੰ ਘੋੜੀ ਬਹੁਤ ਸੋਹਣੀ ਲੱਗੀ, ਮੈਂ ਸੋਚਿਆ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂ। ਤੇ ਆਪਣਾ ਭਰਾ ਪਾਰਸ ਘੋੜੀ ਤੇ ਰਾਈਡ ਕਰ ਰਿਹਾ, ਤੁਸੀਂ ਦੇਖ ਰਹੇ ਹੋਣੇ ਘੋੜੀ ਬਹੁਤ ਜ਼ਿਆਦਾ ਸੀਲ ਆ। ਤੇ ਆਪਾਂ ਘੋੜੀ ਦੇ ਓਨਰ ਨਾਲ ਗੱਲ ਕਰਦੇ ਹਾਂ। ਯਾਦ ਬਾਈ ਜੀ ਉਹਨਾਂ ਦਾ ਪਿੰਡ ਮੋਹਲਗੜ੍ਹ ਆ, ਜੋ ਆਪਣੇ ਰਸੂਲਪੁਰ ਦੇ ਲਾਗੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰਿਆਂ ਦਾ ਆਪਣੇ YouTube channel Rahul Baniwal ਤੇ। ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਮੋਹਲਗੜ੍ਹ ਬਾਈ ਯਾਦ ਉਹਨਾਂ ਦੇ ਘਰੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਵੀਰੇ, ਕਦੋਂ ਦਾ ਸ਼ੌਂਕ ਪਿਆ ਤੁਹਾਨੂੰ ਘੋੜੀਆਂ ਦਾ?
ਪਹਿਲਾਂ ਤਾਂ ਵੀਰੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ। ਵੀਰੇ ਸ਼ੌਂਕ ਆਪਣਾ ਪਹਿਲਾਂ ਰਿਸ਼ਤੇਦਾਰਾਂ ਨੇ ਰੱਖੀਆਂ ਸਨ, ਆਪਣੇ ਬਾਪੂ ਜੀ ਹੋਰਾਂ ਨੇ ਵੀ ਪੁਰਾਣੇ ਟਾਈਮਾਂ 'ਚ ਰੱਖੀਆਂ ਸਨ ਜਦੋਂ ਪਾਕਿਸਤਾਨ ਤੋਂ ਆਏ ਸਨ।
ਅੱਛਾ ਵੀਰੇ।
ਤੇ ਉਸ ਤੋਂ ਬਾਅਦ ਫਿਰ ਜਿਵੇਂ ਗੱਲਾਂ ਗੁੱਲਾਂ ਸੁਣੀ ਦੀਆਂ ਨੇ ਵੀ ਘੋੜੀਆਂ ਦੀਆਂ ਤੇ ਕੁਝ ਆਪਾਂ ਜਿਵੇਂ।
ਅੱਛਾ ਵੀਰੇ। ਤੇ ਵੀਰੇ ਤੁਸੀਂ ਨੁਕਰੀ ਕਿਉਂ ਲਿੱਤੀ ਹੈ, ਕੋਈ ਰੀਜਨ ਹੈ ਇਹਦੇ ਪਿੱਛੇ?
ਬਸ ਨਹੀਂ ਨਹੀਂ ਵੀਰੇ, ਦੋਵੇਂ ਆਪਣਾ ਕਹਿੰਦੇ ਨੇ ਨੁਕਰੇ ਵੀ ਵਧੀਆ ਹੁੰਦੇ ਨੇ, ਮਾਰਵਾੜੀ ਵੀ ਵਧੀਆ ਹੁੰਦੇ ਨੇ, ਚੰਬੀ ਵੀ ਵਧੀਆ ਹੁੰਦੇ ਨੇ, ਸਾਰੇ ਵਧੀਆ ਹੁੰਦੇ ਨੇ।
ਹਾਂਜੀ ਵੀਰੇ।
ਵੈਸੇ ਵੀ ਜ਼ਿਆਦਾ ਨੁਕਰੇ ਨੂੰ ਦਿਲ ਕੀਤਾ ਲੈਣ ਨੂੰ।
ਹਾਂ ਵੈਸੇ ਨੁਕਰੇ ਘੋੜੇ ਦੀ ਸਾਂਭ ਬਹੁਤ ਰੱਖਣੀ ਪੈਂਦੀ ਆ।
ਹਾਂਜੀ ਹਾਂ ਵੀਰੇ, ਜਿਵੇਂ ਅੱਜ ਮੈਂ ਵੀ ਸਵੇਰ ਦਾ ਕਿਤੇ ਗਿਆ ਸਾਂ ਤੇ ਆਪਾਂ ਅੱਜ ਚੰਗੀ ਤਰ੍ਹਾਂ ਨੁਹਾਏ ਵੀ ਕੋਈ ਨਹੀਂ ਸਨ ਤੇ ਲੇਟ ਹੋ ਗਿਆ ਮੈਂ ਘਰ ਆਉਂਦੇ।
ਹਾਂਜੀ ਵੀਰੇ। ਹਾਂਜੀ। ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਘੋੜੀ ਰੱਖਦੇ ਨੂੰ?
ਘੋੜੀ ਨੂੰ ਵੀਰੇ ਆਪਾਂ 4 ਸਾਲ ਹੋ ਗਏ ਨੇ ਆਪਾਂ ਨੂੰ ਰੱਖਦੇ ਨੂੰ।
ਅੱਛਾ, ਵਛੇਰੀ ਲਿਆਏ ਸੀ ਕਿ ਕਿੱਦਾਂ ਇਹ?
ਵੀਰੇ 13 ਮਹੀਨਿਆਂ ਦੀ ਸੀ ਆਪਾਂ ਤੇ 13 ਮਹੀਨਿਆਂ ਦੀ ਲਿਆਂਦੀ ਸੀ।
ਅੱਛਾ ਵੀਰੇ। ਤੇ ਕਿੰਨੇ ਸੂਏ ਦਿੱਤੇ ਨੇ ਇਸ ਘੋੜੀ ਨੇ ਆਪਣੇ ਕੋਲ?
ਵੀਰੇ ਪਹਿਲਾ ਸੂਆ ਦਿੱਤਾ ਪਿਛਲੇ ਸਾਲ ਆਪਣੇ 8ਵੇਂ ਮਹੀਨੇ 'ਚ ਵਛੇਰਾ ਹੋਇਆ ਸੀ।
ਅੱਛਾ ਵੀਰੇ। ਅੱਛਾ ਵੀਰੇ, ਕਿਹੜੇ ਘੋੜੇ ਤੋਂ ਆਪਾਂ ਮੀਟ ਕਰਾਈ ਸੀ?
ਹਾਂਜੀ, ਇਹ ਵੀਰੇ ਜਿਹੜਾ ਰੁਸਤਮ ਘੋੜਾ ਨਹੀਂ ਚੈਂਪੀਅਨ ਬਣਿਆ ਮੁਕਤਸਰ, ਉਹਦਾ ਪਿਓ ਲਾਰਾ ਘੋੜਾ, ਉਹਦਾ ਬੱਚਾ ਵੀਰੇ।
ਹਾਂ, ਮੁਕਤਸਰ ਤੋਂ। ਹਾਂ ਵੀਰੇ। ਹਾਂ ਵੀਰੇ। ਕਿੱਥੇ ਹੈ ਵੀਰੇ ਵੈਸੇ ਘੋੜਾ ਇਸ ਟਾਈਮ ਉਹ?
ਇਹ ਘੋੜਾ ਆਪਣਾ ਰਾਏਪੁਰ ਰਾਣੀਆਂ ਦੇ ਕੋਲ ਨਾ ਫਿਰੋਜ਼ਪੁਰ ਪਿੰਡ ਏ, ਫੋਮ ਲਾਲ ਜੀ ਦੇ ਫਾਰਮ 'ਚ, ਗੁੱਜਰ ਸਟੱਡ ਫਾਰਮ 'ਚ।
ਅੱਛਾ ਵੀਰੇ। ਅੱਛਾ ਵੀਰੇ।
ਉਹ ਬਹੁਤ ਵਧੀਆ ਬੰਦੇ ਨੇ ਵੀ ਆਪਾਂ ਦੁਬਾਰਾ ਵੀ ਘੋੜੀ ਉੱਥੇ ਮੇਟ ਕਰਾਈਏ।
ਅੱਛਾ ਵੀਰੇ। ਅੱਛਾ ਵੀਰੇ, ਦੁਬਾਰਾ ਇਸ ਕਰਕੇ ਮੀਟ ਕਰਾਈ ਹੋਣੀ ਕਿ ਪਹਿਲਾਂ ਰਿਜ਼ਲਟ ਬਹੁਤ ਵਧੀਆ ਆਇਆ ਹੋਣਾ।
ਹਾਂਜੀ ਹਾਂ ਵੀਰੇ, ਵਛੇਰਾ ਬਹੁਤ ਵਧੀਆ ਆਇਆ ਜੀ। ਤੇ ਹਾਂਜੀ ਹਾਂਜੀ, ਤੇ ਸ਼ੁਰੂ ਤੋਂ ਨਾ ਲਾਰੇ ਕੋਲ ਜਾਣ ਦਾ ਰੀਜਨ ਇਹ ਸੀ, ਸਾਡੇ ਇੱਥੇ ਨੇੜੇ ਨਾ ਵਛੇਰੀ ਸੀ ਲਾਰੇ ਘੋੜੇ ਦੀ, ਤੇ ਅਸੀਂ ਵੀ ਆਪਾਂ ਵੀ ਵਧੀਆ ਵਛੇਰੀ ਲਈਏ ਲਾਰੇ ਘੋੜੇ ਤੋਂ, ਤੇ ਐਤਕੀ ਵਛੇਰਾ ਅਗਲੀ ਵਾਰ ਚਲੋ ਵਛੇਰੀ ਹੋ ਗਈ ਤੇ ਰੱਖਾਂਗੇ ਉਹਨੂੰ।
ਹਾਈਟ ਮੈਂ ਵੇਖਿਆ ਹੈ, ਹਾਈਟ ਪੂਰੀ ਕਰੂਗਾ ਉਹ ਬਛੇਰਾ ਆਪਣਾ। ਅੱਛਾ ਵੀਰੇ। ਹਾਂ ਵੀਰੇ। ਹਾਂ ਵੀਰੇ।
ਹਾਂਜੀ।
ਤੇ ਵੀਰੇ ਲਾਰੇ ਘੋੜੇ ਦੀ ਕਿੰਨੀ ਹਾਈਟ ਹੈ ਵੈਸੇ ਉਹ?
ਲਾਰੇ ਘੋੜੇ ਦੀ ਹਾਈਟ ਮੇਰੇ ਖਿਆਲ 65 ਪਲੱਸ ਹੈ।
ਅੱਛਾ ਵੀਰੇ।
ਹਾਂਜੀ ਹਾਂਜੀ, ਰਿਜ਼ਲਟ ਸਾਰੇ ਹੀ ਲਾਰੇ ਘੋੜੇ ਦੇ ਬਹੁਤ ਵਧੀਆ ਨੇ।
ਰਿਜ਼ਲਟ ਬਹੁਤ ਵਧੀਆ ਆ ਰਹੀ ਕਹਿੰਦੇ ਉਹਨਾਂ ਵੀਰੇ। ਇੱਕ ਜਿਹੜਾ ਰੁਸਤਮ ਜਿੱਤਿਆ ਸ਼ੋਅ 'ਚ, ਉਹ ਵੀ ਵਧੀਆ ਹੀ ਘੋੜਾ ਹੈ।
ਹਾਂਜੀ ਹਾਂਜੀ, ਇੰਡੋਰ ਤੋਂ ਆਇਆ ਸੀ ਘੋੜਾ ਤੇ ਆਪਣੇ ਪੰਜਾਬ 'ਚ ਸੇਲ ਹੋਇਆ।
ਹਾਂ ਵੀਰੇ। ਤੇ ਤੁਸੀਂ ਕਿਉਂ ਵੈਸੇ ਕਰਾਏ ਲਾਰੇ ਤੋਂ ਮੀਟ? ਕੀ?
ਲਾਰੇ ਦੇ ਮੈਂ ਨਾ ਪਹਿਲਾਂ ਬੱਚੇ ਵੇਖੇ ਸਨ, ਜਦੋਂ ਆਪਾਂ ਆਪਣੀ ਘੋੜੀ ਲੈਣੀ ਸੀ ਨਾ, ਉਦੋਂ ਕਈ ਬੱਚੇ ਵੇਖੇ ਸਨ ਲਾਰੇ ਦੀਆਂ ਵਛੇਰੀਆਂ ਆਪਾਂ ਨੂੰ ਬਹੁਤ ਵਧੀਆ ਲੱਗੀਆਂ ਸਨ।
ਅੱਛਾ ਵੀਰੇ। ਅੱਛਾ ਵੀਰੇ। ਅੱਛਾ ਵੀਰੇ।
ਫਿਰ ਆਪਾਂ ਨੂੰ ਇਹ ਸੀ ਵੀ ਆਪਣੇ ਘਰ ਵੀ ਇੱਕ ਨਾ ਵਧੀਆ ਜਿਹੀ ਵਛੇਰੀ ਆ ਜੇ, ਲਾਰੇ ਦੀ ਵਛੇਰਾ ਆ ਜੇ, ਤਾਂ ਕਰਕੇ ਵੀਰੇ ਆਪਣੀ।
ਤੇ ਵਛੇਰਾ ਜਿਹੜਾ ਹੁਣ ਤੁਸੀਂ ਲੈ ਰਹੇ ਹੋ, ਇਹ ਰੱਖੋਗੇ ਕਿ ਜਾਂ ਸੇਲ ਕਰੋਗੇ ਇਹਨੂੰ?
ਵੈਸੇ ਤੇ ਵੀਰ ਆਪਾਂ ਹੁਣ ਰੱਖਿਆ ਹੀ ਏ, ਬਾਕੀ ਵੇਖਾਂਗੇ ਜੇ ਸੇਲ ਵਧੀਆ ਚੰਗਾ ਮੁੱਲ ਮੇ।
ਅੱਛਾ ਵੀਰੇ। ਤੇ ਆਪਾਂ ਵਛੇਰੇ ਦੀ ਕਿਸੇ ਹੋਰ ਦਿਨ ਅਲੱਗ ਤੋਂ ਵੀਡੀਓ ਸ਼ੂਟ ਕਰਾਂਗੇ।
ਹਾਂਜੀ ਹਾਂ ਵੀਰੇ, ਅੱਜ ਫਿਰ ਤੁਹਾਨੂੰ ਪਤਾ ਹੀ ਮੈਂ ਵੀ ਕਿਤੇ ਗਿਆ ਸਾਂ ਤੇ ਤੁਸੀਂ ਵੀ ਲੇਟ ਹੋ ਗਏ।
ਹਾਂ ਵੀਰੇ। ਹਾਂ ਵੀਰੇ। ਤੇ ਵੀਰੇ ਹੁਣ ਡਾਈਟ ਡੂਈਟ ਕੀ ਪਾਉਂਦੇ ਹੋ ਘੋੜੀ ਨੂੰ ਤੁਸੀਂ?
ਡਾਈਟ ਵੀਰੇ ਆਪਾਂ ਸੰਨੀ ਦਰਾਏ ਵਾਲਿਆਂ ਦੀ ਫੀਡ ਕੋਰੀਅਰ ਕਰਵਾ ਲਈ ਦੀ, ਆਪਣੇ ਇੱਥੇ ਹੀ ਘਰ ਹੀ ਆ ਜਾਂਦੀ ਹੈ।
ਹਾਂ ਵੀਰੇ। ਅੱਛਾ ਵੀਰੇ। ਤੇ ਵੈਸੇ ਰਿਜ਼ਲਟ ਵਧੀਆ ਆ ਰਿਹਾ ਉਹਦਾ ਫੀਡ ਦਾ?
ਰਿਜ਼ਲਟ ਬਹੁਤ ਵਧੀਆ ਜੀ। ਹਾਂਜੀ ਹਾਂਜੀ, ਬਹੁਤ ਵਧੀਆ ਰਿਜ਼ਲਟ ਹੈ ਜੀ।
ਅੱਛਾ ਵੀਰੇ। ਹੋਰ ਵੀਰੇ, ਤੁਸੀਂ ਫਿਊਚਰ 'ਚ ਹੋਰ ਘੋੜੀ ਵੀ ਲਓਗੇ ਕੋਈ ਹੁਣ?
ਹਾਂਜੀ ਹਾਂ, ਆਪਾਂ ਅੱਗੇ ਵਧਾਵਾਂਗੇ ਕੰਮ।
ਅੱਛਾ ਵੀਰੇ। ਕਿਹੜੀ ਨੁਕਰੀ ਲਓਗੇ ਕਿ ਹੋਰ ਪਾਸੇ ਜਾਓਗੇ, ਮਾਰਵਾੜੀ ਹੋ ਗਈ, ਕਾਲੀ ਘੋੜੀ ਹੋ ਗਈ ਜਿਵੇਂ?
ਹਾਂਜੀ ਹਾਂਜੀ। ਵੇਖ ਨਹੀਂ, ਨੁਕਰੇ ਵੀ ਠੀਕ ਨੇ, ਮਾਰਵਾੜੀ ਵੀ ਲਵਾਂਗੇ, ਇੱਕ ਵਧੀਆ ਰੱਖਾਂਗੇ।
ਅੱਛਾ ਵੀਰੇ। ਤੇ ਤੁਸੀਂ ਰਾਈਡਿੰਗ ਰੋਜ਼ ਕਰਦੇ ਹੋ ਕਿ ਕਿਵੇਂ?
ਹਾਂਜੀ ਹਾਂ ਵੀਰੇ, ਆਪਾਂ ਰਾਈਡਿੰਗ ਆਪਣੇ ਇੱਥੇ ਵਧੀਆ ਪੈਲੀ 'ਚ ਰਸਤਾ ਹੈ ਜਿਹੜਾ ਆਪਣਾ ਕੱਚਾ ਹੈ, ਪੱਕੇ 'ਤੇ ਤੁਹਾਨੂੰ ਪਤਾ ਹੀ ਹੈ, ਪੱਕੇ 'ਤੇ ਘੋੜੀ ਪਸੰਦ ਨਹੀਂ ਕਰਦੀ।
ਹਾਂ ਵੀਰੇ। ਹਾਂ ਵੀਰੇ। ਹਾਂ ਵੀਰੇ।
ਕੱਚਾ ਰਸਤਾ ਬੜਾ ਵਧੀਆ, ਰੋਜ਼ ਡੇਲੀ ਰਾਈਡਿੰਗ ਕੀ।
ਤੇ ਉਹ ਮੈਂ ਘੋੜੀ ਅੜਦੀ ਉੜਦੀ ਤਾਂ ਨਹੀਂ ਸੀਲ ਹੈ ਵੈਸੇ?
ਜੀ। ਨਹੀਂ ਵੀਰੇ, ਬਹੁਤ ਵਧੀਆ। ਜਿਵੇਂ ਕਈਆਂ ਦੀ ਘੋੜੀ ਡਿੱਗਣ ਦਾ ਡਰ ਰਹਿੰਦਾ, ਜਿਹੜਾ ਵੀ ਆਪਣੀ ਘੋੜੀ 'ਤੇ ਬਹਿੰਦਾ ਇਹ ਕਹਿੰਦਾ ਵੀ ਡਰ ਵੀ ਨਹੀਂ ਲੱਗਦਾ।
ਹਾਂ ਵੀਰੇ।
ਜਿਵੇਂ ਨਵੇਂ ਬੰਦੇ ਨੂੰ ਡਰ ਲੱਗਦਾ, ਡਰ ਵੀ ਨਹੀਂ ਲੱਗਦਾ ਆਪਣੀ ਘੋੜੀ 'ਤੇ ਰਾਈਡਿੰਗ ਕਰਦਿਆਂ।
ਹਾਂ ਵੀਰੇ। ਅੱਛਾ ਵੀਰੇ।
ਹਾਂਜੀ ਹਾਂਜੀ।
ਤੇ ਬਾਕੀ ਸ਼ੌਂਕ ਵਧੀਆ ਹੀ ਹੈ ਇੱਕ ਹਿਸਾਬ ਨਾਲ ਇਹ ਕਿ ਬੰਦਾ ਲੱਗਿਆ ਰਹਿੰਦਾ ਇੱਕ ਪਾਸੇ।
ਬਹੁਤ ਵਧੀਆ ਵੀਰੇ ਸ਼ੌਂਕ ਆ। ਹਾਂਜੀ ਹਾਂਜੀ ਹਾਂਜੀ। ਨਾ, ਬਹੁਤ ਵਧੀਆ ਸ਼ੌਂਕ ਹੈ ਵੀਰੇ।
ਹਾਂ ਵੀ, ਤੇ ਵੱਡਾ ਭਰਾ ਤੁਹਾਡਾ ਬਾਹਰ ਹੈ?
ਹੂੰ। ਹਾਂਜੀ ਹਾਂਜੀ ਵੀਰੇ, ਅਮੈਰੀਕਾ।
ਉਹਨਾਂ ਨੇ ਸਪੋਰਟ ਕੀਤੀ ਹੈ ਕਿੱਦਾਂ ਘੋੜੀਆਂ ਘੋੜੀ?
ਉਹ ਬਸ ਵੀਰੇ, ਆਪਾਂ ਉਹਨਾਂ ਨੂੰ ਜਿਵੇਂ ਗੱਲਾਂ ਕਰਦੇ ਰਹੀਦਾ ਸੀ ਫੋਨ 'ਤੇ ਵੀ ਘੋੜੀ ਲੈਣੀ ਹੈ, ਅਤੇ ਫਿਰ ਬਾਈ ਯਾਰਾਂ ਨੇ ਵੀ ਮਤਲਬ ਵੀ ਕਿਸੇ ਨਾਲ ਗੱਲ ਕੀਤੀ ਅਤੇ ਫੋਟੋਆਂ ਮੈਨੂੰ ਭੇਜੀਆਂ, ਕਹਿੰਦੇ ਇਹ ਘੋੜੀ ਵਧੀਆ।
ਅੱਛਾ ਵੀਰੇ। ਅੱਛਾ ਵੀਰੇ।
ਮੈਂ ਹਾਂ ਵਧੀਆ ਵੀਰ।
ਅੱਛਾ ਵੀਰੇ।
ਕਹਿੰਦਾ ਆਪਾਂ ਘੋੜੀ ਲੈ ਲਈਏ।
ਅੱਛਾ ਵੀਰੇ। ਤੇ ਵੱਡੇ ਭਾਈ ਦਾ ਤੁਸੀਂ ਧੰਨਵਾਦ ਹੀ ਕਰਦੇ ਹੋ ਜੀ, ਉਹਨਾਂ ਨੇ ਘੋੜੀ ਦਵਾਤੀ ਤੁਹਾਨੂੰ।
ਹਾਂਜੀ ਹਾਂ। ਹਾਂਜੀ ਹਾਂਜੀ, ਬਹੁਤ ਧੰਨਵਾਦ ਭਰਾ। ਹਾਂਜੀ ਹਾਂਜੀ ਵੀਰੇ।
ਚੱਲ ਵਧੀਆ ਗੱਲ ਹੈ।
ਹਾਂਜੀ ਹਾਂਜੀ ਵੀਰੇ।
ਤੇ ਆਪਾਂ ਇੱਕ ਹੋਰ ਕਲਿੱਪ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਇਹਦੇ ਵਿੱਚ ਜਿਹੜਾ ਵੀਰਾ ਆਪਣਾ ਘੋੜੀ ਚਲਾ ਰਿਹਾ ਏ, ਇਹ ਬਾਈ USA ਰਹਿੰਦਾ, ਯਾਦ ਉਹਨਾਂ ਦਾ ਵੱਡਾ ਭਰਾ ਆ। ਤੇ ਜਦ ਵੀ ਇਹ ਇੰਡੀਆ ਆਉਂਦੇ ਨੇ ਤੇ ਜ਼ਰੂਰ ਘੋੜੀ 'ਤੇ ਰਾਈਡ ਕਰਦੇ ਨੇ। ਤੇ ਬਾਈ ਹੁਣ ਮੇਲਿਆਂ 'ਚ ਜਾਣ ਦੇ ਬੜੇ ਸ਼ੌਕੀਨ ਆ। ਇਹ ਜਿਹੜੀ ਕਲਿੱਪ ਸ਼ੇਅਰ ਕੀਤੀ ਏ, ਇਹ ਆਪਣੇ ਕਪੂਰੀ ਵਾਲੇ ਮੇਲੇ ਦੀ ਆ, ਜਿੱਥੇ ਬਾਈ ਉਹਨਾਂ ਨੇ ਟੈਂਟ ਲਾ ਰੱਖਿਆ ਸੀ। ਤੇ ਬਾਈ ਗੁਰਸ਼ੇਰ ਬਾਜਵਾ ਜੀ ਪਿਛਲੇ ਸਾਲ USA ਤੋਂ ਆਏ ਹੋਏ ਸੀ। ਤੇ ਜਿਹੜੀ ਆਪਾਂ ਕਲਿੱਪ ਸ਼ੇਅਰ ਕੀਤੀ ਹੈ ਕਪੂਰੀ ਦੇ ਮੇਲੇ ਦੀ ਆ, ਬਾਈ ਉਹਨਾਂ ਨੂੰ ਰਾਈਡਿੰਗ ਕਰਨ ਦਾ ਬਹੁਤ ਜ਼ਿਆਦਾ ਸ਼ੌਂਕ ਆ ਤੇ ਘੋੜੀਆਂ ਰੱਖਣ ਦਾ। ਤੇ ਬਾਈ ਜਦ ਵੀ ਗੇੜਾ ਮਾਰਦਾ ਇੱਥੇ ਮੇਲੇ ਮੂਲਿਆਂ 'ਤੇ ਜ਼ਰੂਰ ਹੋ ਕੇ ਜਾਂਦਾ ਆ। ਤੇ ਤੁਸੀਂ ਦੇਖੋ ਵੀਡੀਓ 'ਚ ਪੂਰਾ ਇਕੱਠ ਆ ਕਪੂਰੀ ਦੇ ਮੇਲੇ 'ਤੇ। ਤੇ ਬਾਈ ਉਹਨਾਂ ਨਾਲ ਕੋਈ ਵੀ ਤੁਸੀਂ ਗੱਲਬਾਤ ਕਰਨੀ ਆ, ਆਪਾਂ ਨੰਬਰ ਸ਼ੇਅਰ ਕਰ ਦਿੰਦੇ ਹਾਂ ਥੱਲੇ। ਤੇ ਤੁਸੀਂ ਦੇਖ ਹੀ ਰਹੇ ਹੋਣੇ ਬੱਚਾ ਵੀ ਘੋੜੀ 'ਤੇ ਰਾਈਡ ਕਰ ਰਿਹਾ ਤੇ ਬਹੁਤ ਸਾਊ ਆ ਘੋੜੀ। ਤੇ ਫਿਰ ਆਪਾਂ ਵੀ ਰਾਈਡ ਕੀਤੀ ਤੇ ਘੋੜੀ ਦੀ ਚਾਲ ਬਹੁਤ ਵਧੀਆ ਆ। ਤੇ ਮੈਂ ਬਾਈ ਯਾਦ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਹਾਂ, ਉਹਨਾਂ ਨੇ ਆਪਾਂ ਨੂੰ ਟਾਈਮ ਦਿੱਤਾ ਵੀਡੀਓ ਬਣਾਉਣ ਲਈ। ਤੇ ਉਹ ਤੋਂ ਬਾਅਦ ਆਪਣੇ ਨਾਲ ਜਿਹੜਾ ਮੁੰਡਾ ਅਨਮੋਲ ਗਿਆ ਸੀ, ਉਹਨੇ ਵੀ ਘੋੜੀ 'ਤੇ ਰਾਈਡ ਕੀਤੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਤੁਸੀਂ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇ ਕੋਈ ਵੀਡੀਓ ਵਿੱਚ ਕਮੀ ਲੱਗੀ ਹੋਵੇ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਧੰਨਵਾਦ ਜੀ।